ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ।
ਸਰਕਾਰ ਇਹ ਵੀ ਦਾਅਵਾ ਕਰਦੀ ਹੈ, ਬਹੁਤ ਥਾਵਾਂ ਤੇ ਆਉਣ ਲੱਗ ਗਿਆ ਵੀ ਇੰਨੇ ਪਿੰਡ, ਪੰਤਾਲੀ ਸੌ ਪਲੱਸ ਪਿੰਡ ਤਾਂ ਨਸ਼ਾ ਮੁਕਤ ਹੋ ਗਏ ਆ।
ਤੁਸੀਂ ਪਿੰਡਾਂ ਦੀ ਗੱਲ ਛੱਡੋ, ਤੁਸੀਂ ਕੋਈ ਗਲੀ ਦਿਖਾ ਦਿਓ ਨਸ਼ਾ ਮੁਕਤ। ਜਿਹੜਾ ਪਿੰਡ ਗੰਡਾਸੀਆਂ ਬਣਾਉਣ ਲਈ, ਜਿਹੜਾ ਪਿੰਡ ਹੁਨਰਮੰਦੀ ਲਈ ਮਸ਼ਹੂਰ ਸੀ, ਅੱਜ ਉਹਦੀ ਇਹ ਸਟੋਰੀ ਹੈ ਕਿ ਇੱਥੇ ਨਸ਼ਾ ਤਸਕਰ ਹੈ, ਨਸ਼ਾ ਤਸਕਰਾਂ ਦਾ ਇੱਥੇ ਬੋਲਬਾਲਾ ਹੈ, ਨਸ਼ਾ ਇੱਥੇ ਆਮ ਵਿਕਦਾ ਹੈ ਤੇ ਪੁਲਿਸ ਨਾਲ ਹੋ ਕੇ ਵਿਕਾਉਂਦੀ ਹੈ। ਜਿਹੜੇ ਫੌਜੀ ਦੀਆਂ ਲੱਤਾਂ ਤੋੜੀਆਂ, ਇੱਕ ਹੋਰ ਬੰਦੇ ਦੀਆਂ ਲੱਤਾਂ ਤੋੜੀਆਂ, ਉਹਨਾਂ ਨੂੰ ਸਰਕਾਰ ਨੇ ਆ ਕੇ ਪੁੱਛਿਆ ਤੱਕ ਨਹੀਂ। ਐਮ ਐਲ ਏ ਦਾ ਪਿੰਡ ਦੋ ਚਾਰ ਕਿਲੋਮੀਟਰ ਦੇ ਵਿੱਚ ਪੈਂਦਾ ਹੈ, ਲੇਕਿਨ ਐਮ ਐਲ ਏ ਤੇ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਹੀਂ ਆਇਆ।
ਪਿੰਡ ਦੇ ਲੋਕ ਤੁਹਾਡੇ ਮੂਹਰੇ ਬੋਲੇ ਆ, ਇੰਨਾ ਹਾਲ ਚਿੱਟੇ ਵਾਲਿਆਂ ਨੇ ਬੁਰਾ ਕਰਿਆ ਵਾ, ਹਰ ਵਾਰੀ ਜਿਹਦਾ ਜੀ ਕਰਦਾ ਉਹ ਚੱਕ ਕੇ ਪਿੰਡ ਦੇ ਲੋਕਾਂ ਨੂੰ ਕੁੱਟੀ ਜਾਂਦੇ ਆ। ਹਾਲਾਤ ਕਿਉਂ ਨਹੀਂ ਫਿਰ ਦਿਸਦੇ ਉਹਨਾਂ ਨੂੰ? ਹੁਣ ਤਾਂ ਪਿੰਡ ਤੁਸੀਂ ਜਾ ਕੇ ਆਏ ਹੋ, ਤੁਸੀਂ ਦੱਸ ਦਿਓ, ਕੀ ਪਤਾ ਦਿਸ ਜਾਣ।
ਮੈਂ ਅਫਸਰਾਂ ਨਾਲ ਗੱਲ ਕੀਤੀ ਤੇ ਅਫਸਰ ਹੈਲਪਲੈਸ ਹੈ। ਇੱਥੇ ਦੇ ਜਿਹੜਾ ਐਮ ਐਲ ਏ ਹੈ ਤੇ ਜਿਹੜੇ ਇਸ ਸਰਕਾਰੀ ਤੰਤਰ ਨੂੰ ਚਲਾ ਰਹੇ ਲੋਕ ਹੈ, ਉਹ ਨਸ਼ਾ ਤਸਕਰਾਂ ਨਾਲ ਹੈ, ਪੁਲਿਸ ਦੇ ਇੱਥੇ ਹੱਥ ਖੜੇ ਹੋਏ ਵੀ ਹੈ। ਇਹ ਹੈ ਆਮ ਆਦਮੀ ਪਾਰਟੀ ਦਾ ਬਦਲਾਵ। ਕਿਆ ਲੋਕ ਅਜਿਹੇ ਬਦਲਾਵ ਨੂੰ ਉਡੀਕ ਰਹੇ ਸੀ?
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਭਾਈ ਬਖਤੌਰ ਪਿੰਡ ਦੇ ਵਿੱਚ ਇੱਕ ਸਾਬਕਾ ਫੌਜੀ ਨੂੰ ਚਿੱਟੇ ਵਾਲੇ ਆ ਕੇ ਘਰ ਦੇ ਮੂਹਰੇ ਵੱਢ ਜਾਂਦੇ ਆ। ਉਸ ਘਟਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਗੱਲ ਹੋਈ। ਅੱਜ Charanjit Singh Channi ਉੱਥੇ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਆਏ ਹੋ, ਕੀ ਕਾਰਨ ਤੁਸੀਂ ਇਸ ਘਟਨਾ ਤੇ ਇੱਥੇ ਪਹੁੰਚੇ ਹੋ ਆ ਭਾਈ ਬਖਤੌਰ, ਕਿਉਂ ਲੱਗਿਆ ਤੁਹਾਨੂੰ ਇੱਥੇ ਆਉਣਾ ਚਾਹੀਦਾ?
ਭਾਈ ਬਖਤੌਰਾ ਪਿੰਡ ਹੈ ਜਿਹੜਾ, ਉਹ ਬਹੁਤ ਹੀ ਮਸ਼ਹੂਰ ਪਿੰਡ ਹੈ। ਪਹਿਲਾਂ ਤੋਂ ਗਾਣਿਆਂ ਵਿੱਚ ਵੀ ਆਉਂਦਾ ਕਿ ਭਾਈ ਬਖਤੌਰੇ ਬਣਦੇ ਟਾਕੂਏ। ਇਹ ਪਿੰਡ ਹੁਨਰਮੰਦੀ ਵਾਸਤੇ ਮਸ਼ਹੂਰ ਗਿਣਿਆ ਗਿਆ, ਪਰ ਹੁਣ ਅੱਜ ਦੀ ਸਰਕਾਰ ਨੇ ਇਹਨੂੰ ਚਿੱਟਾ ਤਸਕਰਾਂ ਦੀ ਇਜਾਜ਼ਤੀ ਔਰ ਚਿੱਟਾ ਵੇਚਣ ਵਾਸਤੇ ਮਸ਼ਹੂਰ ਕਰਤਾ। ਇਸ ਪਿੰਡ ਦੇ ਵਿੱਚ ਇੱਕ ਫੌਜੀ ਰਣਬੀਰ ਸਿੰਘ, ਉਹ ਫੌਜ ਤੋਂ ਰਿਟਾਇਰ ਹੋ ਕੇ ਆਉਂਦਾ ਹੈ, ਯੰਗ ਏਜ 'ਚ ਆ ਗਿਆ ਤੇ ਆ ਕੇ ਉਹਦੇ 'ਚ ਦੇਸ਼ ਭਗਤੀ ਦੀ ਭਾਵਨਾ ਹੈ। ਉਹ ਉਸ ਭਾਵਨਾ ਦੇ ਮੱਦੇ ਤਹਿਤ ਜਦ ਇੱਥੇ ਦੇਖਦਾ ਕਿ ਨਸ਼ਾ ਪਿੰਡ ਦੇ ਵਿੱਚ ਬਹੁਤ ਵਿਕ ਰਿਹਾ, ਤਾਂ ਪਿੰਡ 'ਚ ਇੱਕ ਕਮੇਟੀ ਬਣਾ ਲੈਂਦਾ ਨਸ਼ਿਆਂ ਨੂੰ ਦੀ ਰੋਕਥਾਮ ਲਈ, ਤੇ ਉਸ ਕਮੇਟੀ 'ਚ ਸਰਗਰਮ ਹੋ ਜਾਂਦਾ ਹੈ ਤੇ ਜਿਹੜੇ ਨਸ਼ਾ ਤਸਕਰ ਹੈ ਉਹਦੇ ਮਗਰ ਪੈ ਜਾਂਦੇ ਕਿ ਇਹ ਸਾਡੇ ਨਸ਼ਿਆਂ ਨੂੰ ਰੋਕਦਾ ਹੈ। ਉਹ ਉਹਨਾਂ ਦੇ ਨਾਲ ਪੂਰੀ ਟੱਕਰ ਲੈਂਦਾ ਹੈ। ਪੁਲਿਸ ਨਸ਼ਿਆਂ ਦੇ ਨਾਲ ਮਿਲੀ ਹੋਈ ਨਸ਼ਾ ਤਸਕਰਾਂ ਦੇ ਨਾਲ, ਤੇ ਨਸ਼ਾ ਤਸਕਰ ਉਹਨੂੰ ਘਰ ਚੋਂ ਧੂ ਕੇ ਕੁੱਟਦੇ ਹੈ ਤੇ ਲੱਤਾਂ ਦੋਵੇਂ ਤੋੜ ਦਿੰਦੇ ਆ ਉਹਦੀਆਂ, ਬਿਲਕੁਲ ਭੰਨਤੀਆਂ, ਨਾਕਾਰਾ ਕਰਤਾ ਹੈ। ਅੱਜ ਉਹ ਬੈੱਡ ਤੇ ਹੈ। ਇਸੇ ਤਰ੍ਹਾਂ ਉਹਦੀ ਕਮੇਟੀ ਦਾ ਇੱਕ ਹੋਰ ਮੈਂਬਰ ਹੈ, ਉਹਨੂੰ ਵੀ ਘੇਰ ਕੇ ਤਸਕਰ ਕੁੱਟਦੇ ਆ ਤੇ ਉਹਦੀਆਂ ਵੀ ਲੱਤਾਂ ਤੋੜਦੇ ਆ। ਤੇ ਪੁਲਿਸ ਤੇ ਇੱਥੇ ਦਾ ਐਮ ਐਲ ਏ ਤੇ ਪ੍ਰਸ਼ਾਸਨ ਬਜਾਏ ਇਸ ਦੇ ਕਿ ਫੌਜੀ ਜਿਹੜਾ ਕਿ ਛੁ ਆਪਣਾ ਰਿਟਾਇਰ ਹੋ ਕੇ ਦੇਸ਼ ਭਗਤੀ ਔਰ ਸਮਾਜ ਸੇਵੀ ਕੰਮ ਦੇ ਵਿੱਚ ਜੁਟ ਗਿਆ ਹੈ, ਉਹਦੀ ਮਦਦ ਕਰਦੀ, ਉਲਟਾ ਪੁਲਿਸ ਨਸ਼ਾ ਤਸਕਰਾਂ ਦੇ ਨਾਲ ਹੋ ਜਾਂਦੀ। ਪਹਿਲਾਂ ਪਰਚਾ ਨਹੀਂ ਕਰਦੇ, ਅਲਟੀਮੇਟਲੀ ਜਿਹੜਾ ਪਰਚਾ ਕਰਦੇ ਹੈ, ਐਫ ਆਈ ਆਰ ਕਰਦੇ ਹੈ, ਉਹਦੇ ਵਿੱਚ ਨਸ਼ਾ ਤਸਕਰੀ ਦਾ ਕੋਈ ਵੇਰਵਾ ਨਹੀਂ ਦਿੰਦੇ ਤੇ ਮੌਕੇ 'ਤੇ ਉਹ ਆ ਕੇ ਗੋਲੀਆਂ ਚਲਾਉਂਦੇ ਹੈ, ਪਿੰਡ ਨੂੰ ਦਬਕਾਉਂਦੇ ਹੈ ਕਿ ਜੀ ਕੋਈ ਜਿਹੜਾ ਸਾਡੇ ਖਿਲਾਫ ਚੱਲੇਗਾ, ਨਸ਼ਾ ਵੇਚਣ ਦੇ ਖਿਲਾਫ ਚੱਲੇਗਾ, ਉਹਦਾ ਇਹੀ ਹਸ਼ਰ ਹੋਏਗਾ ਜਿਹੜਾ ਕਿ ਇਸ ਫੌਜੀ ਦਾ ਕੀਤਾ ਹੈ। ਤੇ ਪੁਲਿਸ ਜਿਹੜਾ ਪਰਚਾ ਕਰਦੀ ਹੈ ਉਹ ਕਮਜ਼ੋਰ ਕਰ ਦਿੰਦੀ ਹੈ। ਜਿਹੜਾ ਪੁਲਿਸ ਅਫਸਰ ਉੱਥੇ ਐਸ ਐਚ ਓ ਸੀ, ਇੱਕ ਹੋਰ ਨੌਜਵਾਨ ਹੈ ਇਸੇ ਕਮੇਟੀ ਦਾ, ਜਿਹੜਾ ਕਿ ਇੱਕ ਪੋਸਟਰ ਲਗਾ ਦਿੰਦਾ ਪਿੰਡ ਦੇ ਵਿੱਚ ਪ੍ਰਸ਼ਾਸਨ ਤੇ ਲੋਕਾਂ ਨੂੰ ਆਗਾਹ ਕਰਨ ਲਈ ਕਿ ਸਾਡਾ ਪਿੰਡ ਸਾਰਾ ਵਿਕਾਊ ਹੈ, ਅਸੀਂ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਇੱਥੇ ਜਾ ਰਹੇ ਹਾਂ ਕਿਉਂਕਿ ਇੱਥੇ ਨਸ਼ਾ ਤਸਕਰਾਂ ਦਾ ਬੋਲਬਾਲਾ ਹੋ ਗਿਆ, ਉਹਨਾਂ ਦਾ ਰਾਜ ਚੱਲਦਾ, ਇੱਥੇ ਸਾਡੀ ਸੁਣਵਾਈ ਕੋਈ ਨਹੀਂ। ਉਸ ਨੌਜਵਾਨ ਨੂੰ ਵੀ ਪੁਲਿਸ ਐਸ ਐਚ ਓ ਆ ਕੇ ਦਬਕੇ ਮਾਰਦਾ ਤੇ ਉਹਦਾ ਜੀਣਾ ਦੁੱਭਰ ਕਰ ਦਿੰਦਾ। ਅਲਟੀਮੇਟਲੀ ਧਰਨੇ ਲੱਗਦੇ ਆ ਤੇ ਪੁਲਿਸ ਉਸ ਐਸ ਐਚ ਓ ਨੂੰ ਪਾਸੇ ਕਰ ਦਿੰਦੀ ਹੈ। ਲੇਕਿਨ ਹੁਣ ਕੁਝ ਦੇਰ ਬਾਅਦ ਫੇਰ ਉਹ ਐਸ ਐਚ ਓ ਨੂੰ ਐਮ ਐਲ ਏ ਦੇ ਕਹਿਣ 'ਤੇ ਇੱਥੇ ਲਗਾ ਦਿੱਤਾ ਜਾਂਦਾ। ਮੌਕੇ ਦਾ ਐਮ ਐਲ ਏ ਤੇ ਆਮ ਆਦਮੀ ਦੀ ਸਰਕਾਰ ਤੇ ਪ੍ਰਸ਼ਾਸਨ ਉਹਨਾਂ ਲੋਕਾਂ ਦੀ ਮਦਦ ਕਰ ਰਿਹਾ ਜਿਹੜੇ ਨਸ਼ੇ ਵੇਚ ਰਹੇ ਹੈ। ਇਹ ਅੱਜ ਜਿਹੜੀ ਜਿਹੜਾ ਪਿੰਡ ਗੰਡਾਸੀਆਂ ਬਣਾਉਣ ਲਈ, ਜਿਹੜਾ ਪਿੰਡ ਹੁਨਰਮੰਦੀ ਲਈ ਮਸ਼ਹੂਰ ਸੀ, ਅੱਜ ਉਹਦੀ ਇਹ ਸਟੋਰੀ ਹੈ ਕਿ ਇੱਥੇ ਨਸ਼ਾ ਤਸਕਰ ਹੈ, ਨਸ਼ਾ ਤਸਕਰਾਂ ਦਾ ਇੱਥੇ ਬੋਲਬਾਲਾ ਹੈ, ਨਸ਼ਾ ਇੱਥੇ ਆਮ ਵਿਕਦਾ ਹੈ ਤੇ ਪੁਲਿਸ ਨਾਲ ਹੋ ਕੇ ਵਿਕਾਉਂਦੀ ਹੈ। ਅਜਿਹੇ ਜਿਹੜੇ ਇੰਸੀਡੈਂਟ ਹੈ ਉਹ ਇਹ ਸ਼ੋਅ ਕਰਦੇ ਹੈ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ।
ਸਰ, ਤੁਸੀਂ ਕਿਹਾ ਵੀ ਸਰਕਾਰ ਬਕਾ ਰਹੀ ਆ, ਪ੍ਰਸ਼ਾਸਨ ਸ਼ਾਇਦ ਦੇ ਰਿਹਾ ਚਿੱਟਾ ਵੇਚਣ ਵਾਲਿਆਂ ਨੂੰ, ਪਰ ਇਹ ਸਰਕਾਰ ਤਾਂ ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕਰ ਚੁੱਕੀ ਆ। ਉਹ ਗੱਲ ਵੱਖਰੀ ਆ ਵੀ ਜਿੱਦਾਂ ਉਹਦੀ ਆਖਰੀ ਤਰੀਕ ਸੀ ਉਸ ਮਹੀਨੇ ਦੀ ਇਕੱਤੀ ਤਰੀਕ ਨੂੰ ਫੌਜੀ ਸਾਹਿਬ ਨੂੰ ਘਰੇ ਆ ਕੇ ਵੱਢ ਗਏ, ਪਰ ਇਹ ਸਰਕਾਰ ਕਿਉਂ ਬਕਾਊਗੀ ਜੇ ਇਹ ਯੁੱਧ ਛੇੜੀ ਬੈਠੀ?
ਇਹ ਜਿਹੜਾ ਯੁੱਧ ਹੈ, ਇੱਕ ਇਹਨਾਂ ਦੀ ਆਪਣੀ ਡਿੱਗਦੀ ਸ਼ਾਖ ਨੂੰ ਬਚਾਉਣ ਦੀ ਕੋਸ਼ਿਸ਼ ਹੈ, ਲੇਕਿਨ ਇਹਦੇ 'ਚ ਕਿਸੇ ਤਰ੍ਹਾਂ ਵੀ ਸਾਰਥਕ ਕੋਈ ਕੰਮ ਮੈਨੂੰ ਦਿਖ ਨਹੀਂ ਰਿਹਾ। ਸਿਰਫ ਸ਼ੋਸ਼ੇਬਾਜ਼ੀ ਤੇ ਇਸ਼ਤਿਹਾਰਬਾਜ਼ੀ ਹੈ। ਸਾਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਫਰੰਟ ਪੇਜ ਟੋਟਲ ਪੂਰਾ ਦਾ ਪੂਰਾ ਇਹਨਾਂ ਦੀ ਰੋਜ਼ ਐਡ ਲੱਗਦੀ ਹੈ ਤੇ ਇੱਕ ਦਿਨ ਦਾ ਘੱਟੋ ਘੱਟ ਦਸ ਤੋਂ ਵੀਹ ਕਰੋੜ ਰੁਪਏ ਮਨਿਆਦੀ ਦੇ ਖਰਚਾ ਹੈ। ਜੇ ਉਹਦੇ ਚੋਂ ਇੱਕ ਲੱਖ ਵੀ ਇਸ ਫੌਜੀ ਨੂੰ ਮਦਦ ਦੇ ਦਿੱਤੀ ਜਾਂਦੀ ਕਿ ਤੂੰ ਆਪਣੀਆਂ ਲੱਤਾਂ ਨੂੰ ਠੀਕ ਕਰਾ ਲੈ, ਤਾਂ ਸ਼ਾਇਦ ਹੋਰ ਫੌਜੀਆਂ ਨੂੰ ਵੀ ਹੁੰਗਾਰਾ ਮਿਲਦਾ ਕਿ ਉਹ ਇਸ ਸੇਵਾ ਵਿੱਚ ਆਉਣ ਤੇ ਨਸ਼ਾ ਤਸਕਰਾਂ ਦੇ ਪਿੱਛੇ ਪੈਣ, ਬਜਾਏ ਇਸ ਦੇ ਕਿ ਜਿਹੜੇ ਲੋਕ ਨਸ਼ਾ ਤਸਕਰਾਂ ਨੂੰ ਦੇ ਖਿਲਾਫ ਲੜ ਰਹੇ ਹੈ, ਜਿਹੜੇ ਲੋਕ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਕਿ ਨਸ਼ਾ ਨਾ ਵੇਚੋ, ਜਿਹੜੇ ਲੋਕ ਨਸ਼ਿਆਂ ਦੇ ਵੇਚਣ ਵਾਲਿਆਂ ਨੂੰ ਉਜਾਗਰ ਕਰ ਰਹੇ, ਉਹਨਾਂ ਦੀ ਮਦਦ ਕਰਨ ਦੇ ਸਰਕਾਰ ਨਸ਼ਾ ਤਸਕਰਾਂ ਨੂੰ ਸਹਿ ਦੇ ਰਹੀ। ਆਹ ਬੜੀ ਭਾਰੀ ਐਗਜ਼ਾਮਪਲ ਹੈ ਕਿ ਇੱਥੇ ਜਿਹੜੇ ਫੌਜੀ ਦੀਆਂ ਲੱਤਾਂ ਤੋੜੀਆਂ, ਇੱਕ ਹੋਰ ਬੰਦੇ ਦੀਆਂ ਲੱਤਾਂ ਤੋੜੀਆਂ, ਉਹਨਾਂ ਨੂੰ ਸਰਕਾਰ ਨੇ ਆ ਕੇ ਪੁੱਛਿਆ ਤੱਕ ਨਹੀਂ। ਐਮ ਐਲ ਏ ਦਾ ਪਿੰਡ ਦੋ ਚਾਰ ਕਿਲੋਮੀਟਰ ਦੇ ਵਿੱਚ ਪੈਂਦਾ ਹੈ, ਐਮ ਐਲ ਏ ਦੇ ਉਹਨਾਂ ਦੇ ਦਰ 'ਤੇ ਨਹੀਂ ਆ ਕੇ ਖੜ੍ਹਿਆ। ਦੁਨੀਆ ਭਰ ਦੇ ਲੋਕ ਆ ਗਏ ਹੈ, ਲੇਕਿਨ ਐਮ ਐਲ ਏ ਅਤੇ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਹੀਂ ਆਇਆ। ਇੱਕ ਮੁੱਖ ਮੰਤਰੀ ਦਾ ਜਿਹੜਾ ਮੀਡੀਆ ਐਡਵਾਈਜ਼ਰ ਆਇਆ ਸੀ, ਉਹ ਇਹ ਕਹਿ ਕੇ ਗਿਆ ਕਿ ਜੀ ਇੱਥੇ ਬਿਲਕੁਲ ਸਾਰਾ ਕੁਝ ਠੀਕ ਹੈ, ਇੱਥੇ ਕੁਝ ਨਹੀਂ ਹੋਇਆ ਵਾ, ਇਹ ਤਾਂ ਐਵੇਂ ਲੋਕ ਪਖੰਡ ਕਰਦੇ ਆ। ਅਤੇ ਲੱਤਾਂ ਟੁੱਟੀਆਂ ਵੀਆਂ ਨਹੀਂ ਉਹਨੂੰ ਦਿਖਦੀਆਂ, ਉਹਨੂੰ ਆਪਣੀ ਸ਼ਾਖ ਬਚਾਉਣ ਵਾਸਤੇ ਸਟੇਟਮੈਂਟ ਵੀ ਉਹ ਐਸੀ ਦਿੰਦਾ ਜਿਹੜੀ ਕਿ ਲੋਕਾਂ ਨੂੰ ਉਹਦੀ ਬੇਸ਼ਰਮੀ ਲੋਕ ਦੇਖ ਰਹੇ ਹੈ ਅਤੇ ਲੋਕਾਂ ਨੂੰ ਨਮੋਸ਼ੀ ਝੱਲਣੀ ਪੈ ਰਹੀ।
ਮੁੱਖ ਮੰਤਰੀ ਸਾਹਿਬ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਹੁੰਦਾ ਪਿੰਡ ਨੂੰ ਲੈ ਕੇ, ਉਹ ਪੱਤਰਕਾਰ ਨੂੰ ਇਹ ਪੁੱਛਦੇ ਆ ਵੀ ਤੁਸੀਂ ਪਿੰਡ ਜਾ ਕੇ ਆਏ ਹੋ? ਤੁਸੀਂ ਤਾਂ ਹੁਣ ਪਿੰਡ ਜਾ ਵੀ ਆਏ, ਪਿੰਡ ਦੇ ਲੋਕ ਤੁਹਾਡੇ ਮੂਹਰੇ ਬੋਲੇ ਆ, ਇੰਨਾ ਹਾਲ ਚਿੱਟੇ ਵਾਲਿਆਂ ਨੇ ਬੁਰਾ ਕਰਿਆ ਵਾ। ਉਹ ਇੱਕ ਨਹੀਂ ਵੀ ਇਹ ਪਹਿਲੀ ਘਟਨਾ, ਤੁਹਾਨੂੰ ਪਿੰਡ ਵਾਲਿਆਂ ਨੇ ਹੋਰ ਘਟਨਾ ਵੀ ਇੱਕ ਦਿਖਾਈ ਸੀ। ਹਰ ਵਾਰੀ ਜਿਹਦਾ ਜੀ ਕਰਦਾ ਉਹ ਚੱਕ ਕੇ ਪਿੰਡ ਦੇ ਲੋਕਾਂ ਨੂੰ ਕੁੱਟੀ ਜਾਂਦੇ ਆ। ਹਾਲਾਤ ਕਿਉਂ ਨਹੀਂ ਫਿਰ ਦਿਸਦੇ ਉਹਨਾਂ ਨੂੰ? ਹੁਣ ਤਾਂ ਪਿੰਡ ਤੁਸੀਂ ਜਾ ਕੇ ਆਏ ਹੋ, ਤੁਸੀਂ ਦੱਸ ਦਿਓ, ਕੀ ਪਤਾ ਦਿਸ ਜਾਣ।
ਮੈਂ ਇੱਕ ਪਹਿਲਾਂ ਤਾਂ ਮੈਂ ਉਸ ਫੌਜੀ ਨੌਜਵਾਨ ਜਿਹੜਾ ਬਹਾਦਰ ਹੈ, ਜਿਹੜਾ ਨਸ਼ੇ ਤਸਕਰ ਵਿੱਚ ਲੜ ਰਿਹਾ, ਉਹਦੇ ਘਰ ਗਿਆ, ਉਹਦਾ ਹਾਲ ਚਾਲ ਪੁੱਛਿਆ। ਉਸ ਤੋਂ ਬਾਅਦ ਮੈਂ ਉਸ ਮੁੰਡੇ ਦੇ ਘਰ ਗਿਆ ਜਿਹਦੀ ਜਿਹਨੇ ਪੋਸਟਰ ਲਗਾਇਆ ਸੀ ਕਿ ਜੀ ਨਸ਼ਾ ਤਸਕਰਾਂ ਦੇ ਖਿਲਾਫ ਸਾਡਾ ਪਿੰਡ ਬਕਾਊ ਹੈ। ਉਸ ਦੀ ਮਾਂ ਰੋਣ ਲੱਗੀ ਹੈ, ਆਂਗਣਵਾੜੀ ਵਰਕਰ ਹੈ ਲੇਡੀ ਅਤੇ ਸ਼ਰੀਫ ਪਰਿਵਾਰ ਹੈ। ਉਹਦਾ ਫਾਦਰ ਵੀ ਮੁੰਡੇ ਦਾ ਫੌਜੀ ਰਿਹਾ, ਇਸ ਪਿੰਡ 'ਚ ਮੈਨੂੰ ਲੱਗਦਾ ਫੌਜੀ ਕਾਫੀ ਹੈ, ਅਤੇ ਉਹ ਵੀ ਲੱਗਿਆ ਹੋਇਆ ਨਸ਼ਾ ਤਸਕਰਾਂ ਦੇ ਖਿਲਾਫ।
ਹੁਣ ਤਿੰਨ ਦਿਨ ਪਹਿਲਾਂ ਫੇਰ ਉਹਦੇ ਘਰ ਦੇ ਵਿੱਚ ਅਟੈਕ ਹੋਇਆ ਤੇ ਕੁਝ ਬੰਦੇ ਆ ਕੇ ਗਏ ਹੈ। ਉਹਦੀ ਮਾਂ ਤੇ ਪਰਿਵਾਰ ਸਹਿਮਿਆ ਹੋਇਆ ਹੈ ਤੇ ਇੱਥੇ ਦਾ ਪ੍ਰਸ਼ਾਸਨ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ। ਮੈਂ ਅਫਸਰਾਂ ਨਾਲ ਗੱਲ ਕੀਤੀ ਤੇ ਹ- ਅਫਸਰ ਹੈਲਪਲੈਸ ਹੈ ਕਿ ਇੱਥੇ ਦੇ ਜਿਹੜਾ ਐਮ ਐਲ ਏ ਹੈ ਤੇ ਜਿਹੜੇ ਇਸ ਸਰਕਾਰੀ ਤੰਤਰ ਨੂੰ ਚਲਾ ਰਹੇ ਲੋਕ ਹੈ, ਉਹ ਨਸ਼ਾ ਤਸਕਰਾਂ ਨਾਲ ਹੈ, ਪੁਲਿਸ ਦੇ ਇੱਥੇ ਹੱਥ ਖੜੇ ਹੋਏ ਵੇ ਹੈ। ਇਹ ਹੈ ਆਮ ਆਦਮੀ ਪਾਰਟੀ ਦਾ ਬਦਲਾਵ। ਕਿਆ ਲੋਕ ਅਜਿਹੇ ਬਦਲਾਵ ਨੂੰ ਉਡੀਕ ਰਹੇ ਸੀ? ਮੇਰਾ ਇਹ ਸਵਾਲ ਹੈ।
ਮੇਰਾ ਆਖਰੀ ਸਵਾਲ ਹੀ ਹੈ, ਸਰਕਾਰ ਇਹ ਵੀ ਦਾਅਵਾ ਕਰਦੀ ਹੈ, ਬਹੁਤ ਥਾਵਾਂ ਤੇ ਆਉਣ ਲੱਗ ਗਿਆ ਵੀ ਇੰਨੇ ਪਿੰਡ, ਪੰਤਾਲੀ ਸੌ ਪਲੱਸ ਪਿੰਡ ਤਾਂ ਨਸ਼ਾ ਮੁਕਤ ਹੋ ਗਏ ਆ।
ਮੈਨੂੰ ਤੁਸੀਂ ਪਿੰਡਾਂ ਦੀ ਗੱਲ ਛੱਡੋ, ਤੁਸੀਂ ਕੋਈ ਗਲੀ ਦਿਖਾ ਦਿਓ ਨਸ਼ਾ ਮੁਕਤ।
ਹਾਂ
ਹਾਲਾਤ ਇਹ ਹੋ ਗਏ ਹੈ। ਕੱਲ ਮੇਰੇ ਹਲਕਾ ਚਮਕੌਰ ਸਾਹਿਬ ਚ ਫਤਿਹਪੁਰ ਦਾ ਇੱਕ ਫੌਜੀ ਨੌਜਵਾਨ ਛੁੱਟੀ ਆਇਆ, ਦੋ ਦਿਨ ਹੋਏ ਸੀ ਆਏ ਨੂੰ ਪਿੰਡ ਦੇ ਵਿੱਚ। ਉਹਦੀ ਨਸ਼ੇ ਦੀ ਡੋਜ਼ ਦੇ ਓਵਰਡੋਜ਼ ਦੇ ਨਾਲ, ਕਿਉਂਕਿ ਨਾਲ ਦੇ ਮੁੰਡੇ ਲੈ ਗਏ ਆ ਨਸ਼ਾ ਜਿਹੜੇ ਵੇਚਦੇ ਸੀ, ਉਹਨਾਂ ਨੇ ਉਹਨੂੰ ਚਿੱਟੇ ਤੇ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਓਵਰਡੋਜ਼ ਦੇ ਨਾਲ ਕੱਲ ਮੌਤ ਹੋ ਗਈ ਹੈ। ਤੇ ਐਮ ਐਲ ਏ ਦੋ ਕਿਲੋਮੀਟਰ ਤੇ ਉੱਥੋਂ ਜਿੱਥੇ ਫੌਜੀ ਨੌਜਵਾਨ ਦੀ ਲਾਸ਼ ਪਈ ਸੀ ਗਰਾਊਂਡ ਦੇ ਵਿੱਚ ਨਸ਼ਾ ਚਿੱਟੇ ਦੇ ਨਾਲ ਮਰੇ ਹੋਏ ਦੀ, ਉੱਥੋਂ ਦੋ ਕਿਲੋਮੀਟਰ ਤੇ ਐਮ ਐਲ ਏ ਭਾਸ਼ਣ ਕਰ ਰਿਹਾ ਸੀ ਤੇ ਸਰਪੰਚਾਂ ਨੂੰ ਸਹੁੰ ਖਿਲਾ ਰਿਹਾ ਸੀ ਕਿ ਜੀ ਮੈਂ ਅਸੀਂ ਨਸ਼ਾ ਖਤਮ ਕਰ ਰਹੇ, ਅਸੀਂ ਨਸ਼ਾ ਨਹੀਂ ਵਿਕਣ ਦੇਵਾਂਗੇ। ਉੱਥੇ ਆਪਣਾ ਭਾਸ਼ਣ ਕਰਦਾ ਰਿਹਾ ਲੱਛੇਦਾਰ, ਲੇਕਿਨ ਢਾਈ ਦੋ ਕਿਲੋਮੀਟਰ ਤੇ ਜਿਹੜੇ ਫੌਜੀ ਨੌਜਵਾਨ ਦੀ ਲਾਸ਼ ਰੁਲਦੀ ਰਹੀ ਹੈ ਛੇ ਘੰਟੇ, ਸਾਰੀ ਰਾਤ ਉੱਥੇ ਪਿਆ ਰਿਹਾ ਫੌਜੀ ਨੌਜਵਾਨ, ਫਿਰ ਉਸ ਤੱਕ ਉਹਦੇ ਘਰ ਤੱਕ ਨਹੀਂ ਪਹੁੰਚਿਆ। ਅੱਜ ਫੇਰ ਮੈਂ ਇੱਥੇ ਆਇਆ, ਫੌਜੀ ਨੌਜਵਾਨ ਦੀਆਂ ਲੱਤਾਂ ਤੋੜੀਆਂ ਹੋਈਆਂ, ਦੋ ਢਾਈ ਕਿਲੋਮੀਟਰ ਤੇ ਦੂਸਰਾ ਪਿੰਡ ਹੈ ਜਿੱਥੇ ਐਮ ਐਲ ਏ ਰਹਿੰਦਾ ਹੈ।
ਹੂੰ
ਐਮ ਐਲ ਏ ਇੱਕ ਮਹੀਨੇ 'ਚ ਇਹਦੇ ਘਰ ਤੱਕ ਨਹੀਂ ਆਇਆ।
ਆਉਂਦੇ ਕਿਉਂ ਨਹੀਂ ਵੈਸੇ?
ਬਾਈ ਜੀ, ਇਹ ਆਉਂਦੇ ਇਸ ਕਰਕੇ ਨਹੀਂ ਕਿਉਂਕਿ ਇਹਨਾਂ ਦੇ ਅੰਦਰ ਚੋਰ ਹੈ, ਇਹ ਆਪ ਮਿਲ ਗਏ ਆ ਪੁਲਿਸ ਦੇ ਨਾਲ। ਇਹ ਲੋਕ ਕੋਈ ਟ੍ਰੈਡੀਸ਼ਨਲੀ ਇਸ ਤਰ੍ਹਾਂ ਦੇ ਸਮਾਜ ਸੇਵੀ ਲੋਕ ਨਹੀਂ ਸੀ। ਇਹਨਾਂ ਨੂੰ ਇੱਕਦਮ ਮੌਕਾ ਮਿਲ ਗਿਆ ਤੇ ਜਿਹੜਾ ਜੋ ਵੀ ਕਰਦਾ ਹੁੰਦਾ ਸੀ, ਚਾਹੇ ਕਿਸ ਤਰ੍ਹਾਂ ਦਾ ਵੀ ਬੰਦਾ ਸੀ, ਉਸ ਨੂੰ ਲੋਕਾਂ ਨੇ ਬਿਨਾਂ ਦੇਖੇ, ਲੋਕਾਂ ਨੇ ਦੇਖਿਆ ਹੀ ਨਹੀਂ ਕੈਂਡੀਡੇਟ ਕੌਣ ਹੈ। ਇੱਕ ਭੇਡ ਚਾਲ ਦੇ ਵਿੱਚ ਵੱਡੀ ਹਨੇਰੀ ਆਈ ਤੇ ਉਹਨੂੰ ਸਭ ਕੁਝ ਹਟਾ ਕੇ ਲੈ ਗਈ ਤੇ ਅਜਿਹੇ ਬੰਦੇ ਐਮ ਐਲ ਏ ਬਣ ਗਏ। ਅੱਜ ਉਹ ਪੁਲਿਸ ਦੇ ਨਾਲ ਮਿਲ ਕੇ ਪੁਲਿਸ ਵਾਲਿਆਂ ਨੂੰ ਵੀ ਉਹਨਾਂ ਨੇ ਚਾਟ ਪਰ ਲਾਇਆ ਹੋਇਆ ਜਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਚਾਟ ਪਰ ਲਾਇਆ ਹੋਇਆ ਤੇ ਪੰਜਾਬ ਦੇ ਵਿੱਚ ਬੇਹਾਲ ਹੋਇਆ ਹੋਇਆ। ਨਸ਼ੇ ਦਾ ਕਿਸੇ ਤਰ੍ਹਾਂ ਵੀ ਰੁਕਣ ਦਾ ਕੋਈ ਨਾਮ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।